ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ। ਸਮੂਹ ਸੰਗਤ ਨੂੰ ਹੱਥ ਜੋੜ ਕੇ ਸਿਮਰਤਾ ਸਹਿਤ ਬੇਨਤੀ ਹੈ ਕਿ ਠੀਕ 6:30 ਵਜੇ ਕੇਂਦਰੀ ਮੰਦਿਰ ਭਗਵਾਨ ਵਾਲਮੀਕ ਕੋਟ ਰੋਡ ਪੱਟੀ ਵਿਖੇ ਭਗਵਾਨ ਵਾਲਮੀਕ ਜੀ ਦੀ ਆਰਤੀ ਵੰਦਨਾ ਕੀਤੀ ਜਾਂਦੀ ਹੈ ਔਰ ਇਸ ਵਿੱਚ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਜ਼ਰੂਰ ਸ਼ਾਮਲ ਹੋਇਆ ਜਾਵੇ। ਅੱਜ ਸਾਡੇ ਕੋਲ ਵਿਸ਼ੇਸ਼ ਤੌਰ ਤੇ ਦੁਬਈ ਤੋਂ ਜਿਹੜੇ ਆਪਣੇ ਇੱਥੋਂ ਵੀਰ ਗਏ ਨੇ, ਰਕੇਸ਼ ਜੀ ਦੁਬਈ, ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਉਹ ਸੰਗਤ ਦੇ ਰੂਬਰੂ ਹੋਣਗੇ ਔਰ ਉਹ ਬੇਨਤੀ ਕਰਨਾ ਚਾਹੁੰਦੇ ਨੇ ਕਿ ਇੱਥੇ ਜ਼ਰੂਰ ਪਹੁੰਚਿਆ ਜਾਵੇ। ਹਾਂਜੀ ਰਕੇਸ਼ ਜੀ।
ਜੈ ਵਾਲਮੀਕੀ ਜੀ ਸਾਰੇ ਇਸ ਸਮਾਜ ਨੂੰ। ਔਰ ਅੱਜ ਮੈਂ ਬਾਬਾ ਜੀ ਦੇ ਨਤਮਸਤਕ ਹੋਇਆ ਤੇ ਬੜੀ ਖੁਸ਼ੀ ਹੋਈ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਔਰ ਪੱਟੀ ਵਾਲਮੀਕੀ ਸਮਾਜ ਨੂੰ ਅਪੀਲ ਕਰਨਾ ਚਾਹੁੰਦਾ ਕਿ ਬਾਬਾ ਜੀ ਦੇ ਬਹੁਤ ਵਧੀਆ ਉਪਰਾਲਾ ਮੈਨੂੰ ਲੱਗਾ। ਸੌਰਵ ਪੱਤਰਕਾਰ ਭਾਈ ਹੋਰਾਂ ਨੇ ਬਹੁਤ ਵਧੀਆ ਅਪੀਲ ਕੀਤੀ ਤੇ ਮੈਂ ਪੂਰੇ ਸਮਾਜ ਨੂੰ ਨਿਰਮਤਾ ਸਹਿਤ ਬੇਨਤੀ ਕਰਨੀ ਚਾਹੁੰਦਾ ਕਿ 6:30 ਵਜੇ ਹਰ ਰੋਜ਼ ਵਾਲਮੀਕੀ ਕੇਂਦਰੀ ਮੰਦਿਰ ਪੱਟੀ ਕੋਰੜ ਰੋਡ ਤੇ ਪਹੁੰਚੋ ਤੇ ਆਪਾਂ ਪੂਰੇ ਸ਼ਰਧਾ ਦੇ ਨਾਲ ਪਰਮਾਤਮਾ ਵਾਲਮੀਕੀ ਪਰਮਾਤਮਾ ਜੀ ਅਰਦਾਸ, ਬੇਨਤੀ ਔਰ ਆਰਤੀ ਦੀ ਜੈ ਘੋਸ਼ਣਾ ਕਰੀਏ। ਔਰ ਬਾਕੀ
वाल्मीकि प्रभु हर हर वाल्मीकि, प्रभु दयावान दयालु, हरे सुने सबकी। प्रभु हर हर वाल्मीकि, श्रद्धा सुमन हम लाए, चरणों में दे प्रभु, ध्यान धरे हम तेरा, आँच न दे प्रभु। प्रभु हर हर वाल्मीकि। सृष्टि के निर्माता सृष्टि रचाई प्रभु, धर्म कर्म की माही सबको दिखाई प्रभु। प्रभु हर हर वाल्मीकि, इन पावन चरणों में सर को झुकाएंगे, सुख संपत्ति और वैभव तुमसे पाएंगे। प्रभु हर हर वाल्मीकि। पंखा किनारे आसन, हाथों में वीणा, अपनी दया का उजाला घर घर में कीना। हर हर वाल्मीकि, जन जन पे ही अपनी कृपा कीजो प्रभु, हम संतान हैं तेरी, दर्शन ਜੋ ਪ੍ਰਭੂ ਪ੍ਰਭੂ ਹਰ ਹਰ ਵਾਲਮੀਕੀ। ਰਤਨਾ ਕਰ ਦੀ
ਯਾਰ ਜੋ ਕੋਈ ਗਾਏ।
ਜੋ ਕੋਈ ਗਾਏ, ਸਾਗਰ ਹਰ ਸੁਖ ਸੋ ਜੀਵਨ ਮੇ ਪਾਏ, ਪ੍ਰਭੂ ਹਰ ਹਰ ਵਾਲਮੀਕੀ।